ਅੱਜ ਤੋਂ ਤੁਸੀਂ ਚੋਣ ਦੀ ਜਿਹੜੀ ਹੈ ਸ਼ੁਰੂਆਤ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਜੀ?
ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਤੋਂ, ਤਰਨਤਾਰਨ ਸਾਹਿਬ ਤੋਂ ਨਤਮਸਤਕ ਹੋ ਕੇ ਚੋਣ ਦਾ ਜਿਹੜਾ ਅਸੀਂ ਵੋਟਾਂ ਮੰਗਣ ਦਾ ਆਗਾਜ਼ ਸ਼ੁਰੂ ਕਰਤਾ। ਮੇਰੇ ਤੇ ਜਿਹੜਾ ਵਿਸ਼ਵਾਸ ਕੀਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਨੈਸ਼ਨਲ ਕਨਵੀਨਰ ਮੁੱਖ ਮੰਤਰੀ ਦਿੱਲੀ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਮੈਂ ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਾਂਗਾ ਤੇ ਪ੍ਰਮਾਤਮਾ ਕਿਰਪਾ ਕਰੇ ਵੱਡੀ ਲੀਡ ਨਾਲ ਜਿੱਤ ਕੇ ਇਹ ਸੀਟ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਜੀ ਲੋਕਾਂ ਦੇ?
ਵੇਖੋ, ਮੁੱਦੇ ਪਹਿਲਾਂ ਤਾਂ ਇਹ ਆ ਵੀ ਜਿਹੜੇ 2 ਸਾਲਾਂ ਦੇ ਕੀਤੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੇ, ਉਹਨਾਂ ਕੰਮਾਂ ਨੂੰ ਲੋਕ ਫਤਵਾ ਦੇਣਗੇ, ਕਿਉਂਕਿ ਲੋਕੀ ਵੀ ਸਾਰਾ ਕੁਝ ਜਾਣਦੇ ਆ। ਲੋਕ ਪਿਛਲੀਆਂ ਸਰਕਾਰਾਂ ਦੇ ਕੀਤੇ ਕੰਮਾਂ 'ਚ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ 'ਚ ਤੁਲਨਾ ਕਰਨਗੇ। ਪਿਛਲੀਆਂ ਸਰਕਾਰਾਂ 'ਚ 5 ਸਾਲਾਂ 'ਚ ਕੁਝ ਨਹੀਂ ਹੁੰਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ 2 ਸਾਲਾਂ 'ਚ ਹੀ ਬੜੇ ਕੰਮ ਹੋਏ ਆ। 41,000 ਤੋਂ ਵੱਧ ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਮੈਰਿਟ ਦੇ ਆਧਾਰ ਤੇ ਭਰਤੀ ਕੀਤੀ ਗਈ ਆ। ਪਿਛਲੀਆਂ ਸਰਕਾਰਾਂ 'ਚ ਜਾਂ ਤੇ ਮੁੱਖ ਮੰਤਰੀ, ਮੰਤਰੀ, ਐਮਐਲਏ ਦੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਦੀਆਂ ਸੀ ਜਾਂ ਜਿਹੜਾ ਵੱਡੀ ਰਿਸ਼ਵਤ ਲੈ ਕੇ ਜਾਂਦਾ ਸੀ ਉਹਨੂੰ ਨੌਕਰੀ ਮਿਲਦੀ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੈਰਿਟ ਦੇ ਆਧਾਰ ਤੇ ਭਰਤੀ ਹੋਈ ਆ, ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਅਮੀਰ ਆ, ਉਹਨੂੰ ਨੌਕਰੀ ਮਿਲੀ ਆ ਜਿਹੜਾ ਮੈਰਿਟ ਦੇ ਵਿੱਚ ਆਇਆ।
ਜ਼ਿਲ੍ਹਾ ਤਰਨਤਾਰਨ 'ਚ ਕਿੰਨੀਆਂ ਨੌਕਰੀਆਂ ਆਈਆਂ ਜੀ?
ਵੇਖੋ, ਇਹ ਜੇ ਤੁਸੀਂ ਮੇਰੇ ਤੋਂ ਲੈਣੇ ਆ, ਡਾਟੇ ਲੈਣੇ ਆ, ਮੇਰੇ ਕੋਲ ਦਫ਼ਤਰ ਆ ਜਾਓ, ਮੈਂ ਤੁਹਾਨੂੰ ਪੂਰੇ ਪੰਜਾਬ 'ਚ ਹਰ ਜ਼ਿਲ੍ਹੇ ਦਾ, ਹਰ ਪਿੰਡ ਦਾ ਡਾਟਾ ਦੇ ਦੂੰਗਾ ਵੀ ਕਿਹੜੇ ਪਿੰਡੋਂ ਕਿੰਨੇ ਭਰਤੀ ਹੋਏ ਆ। ਆ ਤੁਹਾਂ ਵੇਖਿਆ ਹੋਣਾ ਬਤਾਲੇ ਪਿੰਡ ਤੋਂ 2 ਮੁੰਡੇ ਜਿਹੜੇ ਹਾਕੀ ਖੇਡਦੇ ਰਹੇ ਆ, ਇੰਟਰਨੈਸ਼ਨਲ ਗੋਲਡ ਮੈਡਲ ਲੈ ਕੇ ਆਏ ਆ। 2 ਮੁੰਡਿਆਂ ਨੂੰ ਡੀਐਸਪੀ ਲਾਤਾ, ਇੱਕ ਪਿੰਡ ਦੇ 2 ਮੁੰਡਿਆਂ ਨੂੰ ਲਾਤਾ। ਯੋਗਤਾ ਦੇ ਆਧਾਰ ਤੇ ਹਰ ਬੱਚੇ ਨੂੰ ਜਿਹੜੀ ਆ ਉਹ ਨੌਕਰੀ ਦਿੱਤੀ ਗਈ ਆ। ਬਾਕੀ ਜੇ ਕਿਸੇ ਭਰਾ ਨੇ ਡਾਟੇ ਲੈਣੇ ਆ, ਮੇਰੇ ਕੋਲ ਕਿਸੇ ਦਿਨ ਦਫ਼ਤਰ ਆ ਜਿਓ, ਮੈਂ ਤੁਹਾਨੂੰ ਸਾਰੇ ਡਾਟੇ ਜਿਹੜੇ ਆ ਉਹ ਦੇ ਦਿਆਂਗਾ।
ਤੁਹਾਡੇ ਵਿਰੋਧ ਜੇ ਰਾਣਾ ਗੁਰਜੀਤ ਸਿੰਘ ਜਾਂ ਡਿੰਪਾ ਜਾਂ ਕੋਈ ਇਹੋ ਜਿਹਾ ਅਕਾਲੀ ਵੱਡਾ ਕੋਈ ਲੀਡਰ ਆਉਂਦਾ ਤੇ ਕਿਸ ਤਰ੍ਹਾਂ ਦਾ?
ਵੇਖੋ, ਭਾਵੇਂ ਰਾਣਾ ਗੁਰਜੀਤ ਜੀ ਆ ਜਾਣ, ਭਾਵੇਂ ਕੋਈ ਹੋਰ ਲੀਡਰ ਵੱਡਾ ਆ ਜੇ, ਚੋਣ ਲੜਨਾ ਹਰੇਕ ਦਾ ਅਧਿਕਾਰ ਆ, ਕੋਈ ਵੀ ਬੰਦਾ ਚੋਣ ਲੜ ਸਕਦਾ, ਲੋਕਤੰਤਰ ਆ। ਬਾਕੀ ਐਰਕਾਂ ਲੋਕਾਂ ਨੇ ਜਿਹੜਾ ਉਹ ਮਨ ਬਣਾ ਲਿਆ ਵੀ ਭਗਵੰਤ ਸਿੰਘ ਮਾਨ ਨੇ ਪੰਜਾਬ ਦਾ ਪੁੱਤ ਬਣ ਕੇ, ਪੰਜਾਬ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਆ 2 ਸਾਲ। ਜਿਹੜੇ 19-21 ਕੰਮ ਰਹਿ ਗਏ ਆ ਉਹ ਵੀ ਅਗਲੇ 3 ਸਾਲਾਂ 'ਚ ਕਰ ਦੇਣੇ ਆ। ਲੋਕਾਂ ਨੂੰ ਪਤਾ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰ ਦਿੰਦੀ ਹੈ। ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਕੇ ਵਿਖਾਉਂਦੇ ਆ। ਦਿੱਲੀ 'ਚ ਵਾਰ-ਵਾਰ ਸਰਕਾਰ ਰਿਪੀਟ ਹੋਈ ਆ, 3 ਵਾਰ ਤੀਜੀ ਵਾਰ ਰਿਪੀਟ ਹੋਈ ਆ। ਉਸੇ ਤਰ੍ਹਾਂ ਪੰਜਾਬ 'ਚ ਵੀ ਹੁਣ 24 'ਚ ਵੀ ਫਤਵਾ ਦੇਣਗੇ, 27 'ਚ ਵੀ ਦੇਣਗੇ, 32, 37, 42, 47 'ਚ ਵੀ ਲੋਕ ਫਤਵਾ ਦੇਣਗੇ।